ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਖਾਸ ਰਿਸ਼ਤੇ। ਫਰਸਟ ਪ੍ਰੋਫਾਈਲ ਹੈ ਲੜਕੀ ਦਾ ਰਿਸ਼ਤਾ। ਕਾਸਟ ਹੈ ਇਹਨਾਂ ਦੀ ਅਰੋੜਾ ਸਿੱਖ। ਉੱਨੀ ਸੌ ਪਚਾਨਵੇਂ ਦਾ ਬਰਥ ਹੈ, ਉੱਨੀ ਸੌ ਪਚਾਨਵੇਂ ਦਾ। ਹਾਈਟ ਹੈ ਪੰਜ ਫੁੱਟ ਦੋ ਇੰਚ। ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ ਔਰ ਲੜਕਾ ਇਹਨਾਂ ਨੂੰ ਸੇਮ ਕਾਸਟ ਵਿੱਚ ਐਨਆਰਆਈ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਹੈ ਸੱਤ ਨੌਂ ਸੱਤ ਨੌਂ ਸੱਤ ਪੰਜ ਛੇ ਪੰਜ ਜ਼ੀਰੋ ਤਿੰਨ ਛੇ, ਨੌਂ ਸੱਤ ਸੱਤ ਨੌਂ ਸੱਤ ਪੰਜ ਛੇ ਜ਼ੀਰੋ ਤਿੰਨ ਛੇ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਕਾਸਟ ਹੈ ਇਹਨਾਂ ਦੀ ਕਸ਼ਯਪ ਰਾਜਪੂਤ। ਜਨਮ ਹੈ ਲੜਕੀ ਦਾ ਉੱਨੀ ਸੌ ਬਾਨਵੇਂ ਦਾ, ਯਾਨੀ ਕਿ ਉੱਨੀ ਸੌ ਬਾਨਵੇਂ। ਹਾਈਟ ਹੈ ਪੰਜ ਫੁੱਟ ਸੱਤ ਇੰਚ। ਕੁਆਲੀਫਿਕੇਸ਼ਨ ਹੈ ਏਐਨਐਮ ਦਾ ਕੋਰਸ, ਨਰਸਿੰਗ ਦਾ ਕੋਰਸ ਕੀਤਾ ਹੈ ਏਐਨਐਮ, ਯਾਨੀ ਕਿ ਐਡਵਾਂਸ ਨਰਸਿੰਗ ਐਂਡ ਮਿਡਵਾਈਫਰੀ the course. ਔਰ ਫਾਦਰ ਇਹਨਾਂ ਦੇ ਪ੍ਰਾਈਵੇਟ ਜੌਬ ਕਰਦੇ ਨੇ, ਮਦਰ ਇਹਨਾਂ ਦੇ ਹਾਊਸ ਵਾਈਫ ਨੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ। ਇਹਨਾਂ ਨੂੰ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜਿਹੜਾ ਕਿਸੇ ਯੂਰਪ ਜਾਂ ਕਿਸੇ ਅਦਰ ਕੰਟਰੀ ਦੇ ਵਿੱਚ ਵੈਲ ਸੈਟਲ ਹੋਵੇ। ਫੈਮਿਲੀ ਦਾ ਫੋਨ ਨੰਬਰ ਹੈ ਅੱਠ ਦੋ ਸੱਤ ਅੱਠ ਅੱਠ ਨੌਂ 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 ਦੋ ਜ਼ੀਰੋ, ਅੱਠ ਦੋ ਅੱਠ ਤਿੰਨ ਅੱਠ ਸੱਤ ਨੌਂ ਨੌਂ ਦੋ ਜ਼ੀਰੋ। ਨੈਕਸਟ ਹੈ ਸ਼ਰਮਾ ਕਾਸਟ ਦੀ ਲੜਕੀ। ਉਮਰ ਹੈ ਇਹਨਾਂ ਦੀ ਬਾਈ ਸਾਲ। ਹਾਈਟ ਹੈ ਪੰਜ ਫੁੱਟ ਤਿੰਨ ਇੰਚ। ਵਧੀਆ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਵੈਲ ਸੈਟਲ ਫੈਮਿਲੀ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਹੈ ਛੇ ਦੋ ਅੱਠ ਜ਼ੀਰੋ ਨੌਂ ਦੋ ਪੰਜ ਦੋ ਤਿੰਨ ਤਿੰਨ, ਛੇ ਦੋ ਅੱਠ ਜ਼ੀਰੋ ਨੌਂ ਦੋ ਪੰਜ ਦੋ ਤਿੰਨ ਤਿੰਨ। ਨੈਕਸਟ ਹੈ ਅਰੋੜਾ ਖੱਤਰੀ ਚੋਪੜਾ ਕਾਸਟ ਦੀ ਲੜਕੀ, ਜਿਹੜੀ ਕੰਪਨੀ ਦੇ ਵਿੱਚ ਐਜ਼ ਅ ਡਾਇਰੈਕਟਰ the post ਤੇ ਜੌਬ ਕਰਦੀ ਹੈ। ਅਠਾਰਾਂ ਤੋਂ ਤੇਈ ਲੱਖ ਰੁਪਏ ਸਾਲਾਨਾ ਇਹਨਾਂ ਦਾ ਪੈਕੇਜ ਹੈ। ਉੱਨੀ ਸੌ ਬਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ। ਪੇਰੈਂਟਸ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਹਾਲੀ ਸਿਟੀ ਤੋਂ। ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਬਰਾਬਰ ਦੀ ਯੋਗਤਾ ਵਾਲੇ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜਿਹੜਾ ਮੋਹਾਲੀ, ਚੰਡੀਗੜ੍ਹ ਜਾਂ ਫਿਰ ਪੰਚਕੂਲਾ ਏਰੀਆ ਨੂੰ ਬਿਲੋਂਗ ਕਰਦਾ ਹੋਵੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਸੱਤ ਨੌਂ ਸੱਤ ਇਕ ਨੌਂ ਇੱਕ ਚਾਰ ਚਾਰ ਸੱਤ ਦੋ। ਦੂਸਰਾ ਹੈ ਸੱਤ ਨੌਂ ਸੱਤ ਇੱਕ ਨੌਂ ਇੱਕ ਚਾਰ ਚਾਰ ਇਕੱਤਰ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਸ ਫੈਮਿਲੀ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।
ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ। ਇਹਨਾਂ ਦਾ ਉੱਨੀ ਸੌ ਚੁਰਾਸੀ ਦਾ ਬਰਥ ਹੈ। ਲੜਕੀ ਅਨਮੈਰਿਡ ਹੈ। ਹਾਈਟ ਹੈ ਪੰਜ ਫੁੱਟ ਸੱਤ ਇੰਚ, ਕੁਆਲੀਫਿਕੇਸ਼ਨ ਹੈ ਪਲੱਸ ਟੂ ਪਾਸ ਔਰ ਵਧੀਆ ਹੀ ਇਹਨਾਂ ਦਾ ਘਰ ਪਰਿਵਾਰ ਹੈ। ਇਹਨਾਂ ਨੂੰ ਐਨ ਆਰ ਆਈ ਲੜਕੇ ਜਾਂ ਫਿਰ ਪੰਜਾਬ ਵਿੱਚ ਵੈਲ ਸੈਟਲ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਲੁਧਿਆਣਾ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਇੱਕ ਸਤਵੰਜਾ ਨੱਬੇ ਛੇ ਇਕਿਆਸੀ, nine eight one five seven nine zero six eight one। Next ਹੈ ਜੀ ਲੜਕੀ ਦਾ ਰਿਸ਼ਤਾ। ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ। ਜਨਮ ਹੈ ਉੱਨੀ ਸੌ ਇਕਾਨਵੇਂ ਦਾ, ਯਾਨੀ ਕਿ ਉੱਨੀ ਸੌ ਇਕਾਨਵੇਂ। ਹਾਈਟ ਹੈ ਪੰਜ ਫੁੱਟ ਇੱਕ ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਪੋਸਟ ਗ੍ਰੈਜੂਏਸ਼ਨ, ਯਾਨੀ ਕਿ M C A, Master of Computer Application। ਲੜਕਾ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਐਨ ਆਰ ਆਈ ਚਾਹੀਦਾ ਹੈ, ਜਿਹੜਾ Canada, Australia, New Zealand, U K, U S A ਜਾਂ ਫਿਰ ਇਟਲੀ ਤੋਂ ਹੋਵੇ। ਜਾਤੀ ਬੰਧਨ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਪਚੱਤਰ ਦੋ ਉਨਾਨਵੇਂ ਪਚਾਸੀ ਸੱਤ ਸੌ ਇੱਕ, seven five two eight nine eight five seven zero one। ਔਰ ਕਿਰਪਾ ਕਰਕੇ ਇਸ ਫੈਮਿਲੀ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਨੈਕਸਟ ਹੈ ਵੈਲ ਸੈਟਲ ਫੈਮਿਲੀ ਤੋਂ ਲੜਕੀ ਦਾ ਰਿਸ਼ਤਾ। ਕਾਸਟ ਹੈ ਲੜਕੀ ਦੀ ਬਾਵਾ ਸਿੱਖ। ਉੱਨੀ ਸੌ ਛਿਆਨਵੇਂ ਦਾ ਬਰਥ ਹੈ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ। ਵਧੀਆ ਫੈਮਿਲੀ ਤੋਂ ਐਨ ਆਰ ਆਈ ਲੜਕਾ ਚਾਹੀਦਾ ਹੈ, ਜਿਹੜਾ ਲੜਕਾ ਯੂ ਐਸ ਏ ਵਿੱਚ ਪੀ ਆਰ ਜਾਂ ਫਿਰ ਸਿਟੀਜ਼ਨ ਹੋਵੇ। ਜਾਤੀ ਬੰਧਨ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਚੌਂਤੀ, eight three six zero eight zero double five three four। Next ਹੈ ਪ੍ਰਜਾਪਤ ਕਾਸਟ ਦੀ ਲੜਕੀ, ਜਿਹੜੀ ਸਰਕਾਰੀ ਜੋਬ ਕਰਦੀ ਹੈ। ਲੜਕੀ ਡਾਕਟਰ ਹੈ ਔਰ ਉੱਨੀ ਸੌ ਪਚਾਸੀ ਦਾ ਇਹਨਾਂ ਦਾ ਬਰਥ ਹੈ, ਪੰਜ ਫੁੱਟ ਤਿੰਨ ਇੰਚ ਹਾਈਟ ਔਰ ਇਹਨਾਂ ਦੇ ਕੋਲ ਡਾਕਟਰ ਦੀ ਡਿਗਰੀ ਹੈ। ਮੋਹਾਲੀ ਸਿਟੀ ਤੋਂ ਇਹ ਬਿਲੋਂਗ ਕਰਦੇ ਨੇ ਔਰ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਪੰਦਰਾਂ ਬਾਰਾਂ ਜ਼ੀਰੋ ਤਰੇਹਠ, nine five zero one five one two zero six three। ਔਰ ਕਿਰਪਾ ਕਰਕੇ ਇਸ ਫੈਮਿਲੀ ਨੂੰ ਸਿਰਫ ਫੈਮਿਲੀ ਵਾਲੇ ਹੀ ਕੰਟੈਕਟ ਕਰਨ, ਯਾਨੀ ਕਿ ਮੈਰਿਜ ਬਿਊਰੋ ਵਾਲੇ ਜਾਂ ਹੋਰ ਲੋਕ ਇਹਨਾਂ ਨੂੰ ਕੰਟੈਕਟ ਨਾ ਕਰਨ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਕਾਸਟ ਹੈ ਲੜਕੀ ਦੀ ਅਰੋੜਾ ਸਿੱਖ। ਉੱਨੀ ਸੌ ਪਚਾਨਵੇਂ ਦਾ ਬਰਥ ਹੈ ਲੜਕੀ ਦਾ, ਹਾਈਟ ਹੈ ਪੰਜ ਫੁੱਟ ਦੋ ਇੰਚ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ।
ਔਰ ਜਿਸ ਦੀ ਕਿ ਵਿਦੇਸ਼ਾਂ ਦੇ ਵਿੱਚ ਔਰ ਇੰਡੀਆ ਦੇ ਵਿੱਚ ਵੀ ਬਹੁਤ ਡਿਮਾਂਡ ਹੈ। ਪਰ ਲੜਕਾ ਇਹਨਾਂ ਨੂੰ ਸੇਮ ਕਾਸਟ ਦੇ ਵਿੱਚ ਐਨ ਆਰ ਆਈ ਹੀ ਚਾਹੀਦਾ ਹੈ। ਇਸ ਲਈ ਇਹਨਾਂ ਨੂੰ ਐਨ ਆਰ ਆਈ ਜਿਹੜੇ ਨੇ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਜਾਂ ਯੂ ਐਸ ਏ ਵਿੱਚ, ਉਹੀ ਇਹਨਾਂ ਨੂੰ ਡਾਇਰੈਕਟ ਕਾਲ ਕਰਨ। ਔਰ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ ਜੀ, ਲੁਧਿਆਣਾ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਦਿੱਤਾ ਹੋਇਆ ਹੈ ਸਤਾਨਵੇਂ ਸੱਤ ਸਤਾਨਵੇਂ ਛਪੰਜਾ ਜ਼ੀਰੋ ਛੱਤੀ, nine double seven nine seven five six zero three six। Next ਹੈ ਜੀ ਲੜਕੀ ਦਾ ਰਿਸ਼ਤਾ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜਨਮ ਹੈ ਇਹਨਾਂ ਦਾ ਉੱਨੀ ਸੌ ਨੱਬੇ ਦਾ, ਹਾਈਟ ਹੈ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਪਲੱਸ ਟੂ ਔਰ ਇੱਕ ਕੰਪਿਊਟਰ ਕੋਰਸ ਕੀਤਾ ਹੈ। ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਯੂ ਐਸ ਏ ਵਿੱਚ ਪੀ ਆਰ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ, ਔਰ ਇਹਨਾਂ ਨੂੰ ਲੁਧਿਆਣਾ ਜ਼ਿਲ੍ਹੇ ਤੋਂ ਜਾਂ ਆਸ-ਪਾਸ ਦੇ ਏਰੀਆ ਤੋਂ ਪੜ੍ਹੇ ਲਿਖੇ, ਵੈਲ ਸੈਟਲ ਔਰ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਬਿਨਾਂ ਕਿਸੇ ਨਸ਼ੇ ਤੋਂ ਹੋਵੇ। ਫੈਮਿਲੀ ਦਾ ਫੋਨ ਨੰਬਰ ਹੈ ਸਤਾਸੀ ਦੋ ਪੰਜਾਹ ਉਨਾਹਠ ਇੱਕ ਤੇਈ, eight seven two five zero five nine one two three। ਇਸ ਤੋਂ ਇਲਾਵਾ ਇੱਕ ਜ਼ਰੂਰੀ ਨੋਟ ਹੈ ਸਾਰਿਆਂ ਵਾਸਤੇ ਕਿ ਸਾਡੇ ਕੋਲ ਜਿੰਨੇ ਵੀ ਪ੍ਰੋਫਾਈਲਸ ਪਹੁੰਚਦੇ ਨੇ, ਅਸੀਂ ਉਹਨਾਂ ਦੀ ਐਡ ਲਗਾ ਰਹੇ ਹਾਂ। ਜਿੰਨੀ ਦੇਰ ਤੱਕ ਮੈਰਿਜ ਨਹੀਂ ਹੁੰਦੀ, ਉਨੀ ਦੇਰ ਤੱਕ ਐਡ ਲਗਾਉਂਦੇ ਹਾਂ। ਔਰ ਜਿਹੜੇ ਗਰੀਬ ਪਰਿਵਾਰ ਦੀਆਂ ਲੜਕੀਆਂ ਨੇ, ਜਿਹੜੀਆਂ ਅਪਾਹਿਜ ਨੇ ਜਾਂ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਆ, ਉਹਨਾਂ ਦੀ ਐਡ ਅਸੀਂ ਫ੍ਰੀ ਆਫ ਕੋਸਟ ਲਗਾ ਰਹੇ ਹਾਂ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜਨਮ ਤਰੀਕ ਹੈ ਤੇਰਾਂ ਫਰਵਰੀ ਉੱਨੀ ਸੌ ਚੁਰਾਨਵੇਂ, ਯਾਨੀ ਕਿ ਥਰਟੀਨਥ ਫੈਬਰੂਅਰੀ ਉੱਨੀ ਸੌ ਚੁਰਾਨਵੇਂ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਬੀਕਾਮ ਔਰ ਵਧੀਆ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਪੰਜਾਬ ਤੋਂ ਇਹ ਰਹਿਣ ਵਾਲੇ ਨੇ, ਅੰਮ੍ਰਿਤਸਰ ਸਿਟੀ ਤੋਂ, ਔਰ ਇਹਨਾਂ ਨੂੰ ਸੇਮ ਕਾਸਟ ਵਿੱਚ ਪੜ੍ਹੇ ਲਿਖੇ ਵੈਲ ਸੈਟਲ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਇਨਫੋਰਮੇਸ਼ਨ ਵਾਸਤੇ ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ ਹੈ ਛਿਆਸੀ ਪੰਜ ਪੱਚੀ ਚੌਂਤੀ ਛੇ ਨੱਬੇ, eight six five two five three four six nine zero। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸੰਡੇ ਨੂੰ, ਯਾਨੀ ਕਿ ਐਤਵਾਰ ਦੀ ਸਪੈਸ਼ਲ ਐਡ ਆਵੇਗੀ, ਜਿਸ ਵਿੱਚ N R Is, middle class ਔਰ ਪੜ੍ਹੀਆਂ ਲਿਖੀਆਂ ਲੜਕੀਆਂ ਦੇ ਜਿਹੜੇ ਪ੍ਰੋਫਾਈਲਸ ਦੱਸੇ ਜਾਣਗੇ। ਅੱਜ ਦੀ ਇਹ ਵੀਡੀਓ ਦੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.